ਪਸ਼ੂ ਨੂੰ ਇੱਕ ਸ਼ੀਸ਼ੀ ਅਲਬਮਾਰ 30 ml ਦੀ ਨਾਲ ਤੁਸੀਂ ਆਪਣੇ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਠੀਕ ਹੈ ਜੀ।
ਫਿਰ ਜਦੋਂ ਸਾਡਾ ਪਸ਼ੂ ਵੱਡਾ ਹੋ ਗਿਆ 6 ਮਹੀਨਿਆਂ ਤੋਂ ਉੱਪਰ, ਉਸ ਤੋਂ ਤੁਸੀਂ 3 ਮਹੀਨੇ ਤੋਂ ਬਾਅਦ ਹਰ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਹਾਂਜੀ ਹਾਂਜੀ, ਓਕੇ ਜੀ।
ਮਲੱਪ ਰਹਿਤ ਕਿਉਂ ਕਰਨਾ ਜ਼ਰੂਰੀ ਹੁੰਦਾ? ਕਿਉਂਕਿ ਪਸ਼ੂ ਪਾਲਕ ਹੈ, ਕੋਈ ਵੀ ਛੋਟੇ ਜਾਨਵਰ ਨੂੰ ਖੁਰਾਕ ਦਿੰਦਾ, ਉਹ ਖੁਰਾਕ ਦਾ 40 ਤੋਂ 50% ਹਿੱਸਾ ਜਿਹੜਾ ਉਹ ਮਲੱਪ ਖਾ ਜਾਂਦੇ ਨੇ, ਜਿਸ ਕਾਰਨ ਉਹਨੂੰ ਪੂਰੀ ਤਾਂ ਮਿਲ ਨਹੀਂ ਪਾਈ ਤੇ ਉਹਦੀ ਜਿਹੜੀ ਗਰੋਥ ਹੈਗੀ ਉਹ ਰੁਕ ਜਾਂਦੀ ਆ।
ਹਾਂਜੀ ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ ਜੀ,
ਤਾਂ ਉਸ ਤੋਂ ਬਾਅਦ ਜਦੋਂ ਪਸ਼ੂ 6 ਮਹੀਨੇ ਦਾ ਹੋ ਗਿਆ, ਫਿਰ ਇਹ ਉਤਪਾਦ ਦੀ ਸ਼ੀਸ਼ੀ 60 ml, 90 ml, 120 ml ਦੀ ਆਉਂਦੀ ਹੈ।
ਸਹੀ ਹੈ ਜੀ,
6 ਤੋਂ 9 ਮਹੀਨੇ ਤੱਕ ਦੇ ਪਸ਼ੂ ਨੂੰ ਤੁਸੀਂ 60 ml ਦੇਵੋ, 9 ਤੋਂ 12 ਮਹੀਨੇ ਤੱਕ ਦੇ ਨੂੰ ਤੁਸੀਂ 90 ml ਦੀ ਸ਼ੀਸ਼ੀ ਦੇ ਸਕਦੇ ਹੋ।
ਓਕੇ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਕਿਸਾਨ ਮੇਲਾ ਫਰੀਦਕੋਟ। ਫਰੀਦਕੋਟ ਯੂਨੀਵਰਸਿਟੀ ਦੇ ਵਿੱਚ ਜਿਹੜਾ ਕਿਸਾਨ ਮੇਲਾ ਲੱਗਿਆ, ਇੱਥੇ ਬਹੁਤ ਕੰਪਨੀਆਂ ਦੀਆਂ ਸਟਾਲਾਂ ਲੱਗੀਆਂ, ਜਿਵੇਂ ਸਪਰੇਆਂ ਵਾਲੀਆਂ ਹੋ ਗਈਆਂ, ਸੀਡ ਵਾਲੀਆਂ ਹੋ ਗਈਆਂ, ਜਾਂ ਜੱਟਾਂ ਦੇ ਵਰਤਣ ਵਾਲੇ ਜਿਵੇਂ ਟਰੈਕਟਰ ਵਾਲੀਆਂ ਹੋ ਗਈਆਂ, ਤੇ ਜਾਂ ਆਪਾਂ ਪਸ਼ੂ ਰੱਖਦੇ ਹਾਂ, ਪਸ਼ੂਆਂ ਦੇ ਵਰਤਣ ਵਾਲੀਆਂ ਦਵਾਈਆਂ ਵਾਲਿਆਂ ਨੇ ਵੀ ਬਹੁਤ ਸਟਾਲਾਂ ਲਾਈਆਂ। ਜੇ ਦਵਾਈਆਂ ਵਾਲਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਬ੍ਰਾਂਡਡ ਕੰਪਨੀ ਵਾਲਿਆਂ ਕੋਲੇ ਆਪਾਂ ਆਏ ਹਾਂ, Virbac company ਹੈ, ਜਿਹਨੂੰ ਹਰ ਇੱਕ ਕਿਸਾਨ ਵੀਰ ਜਾਣਦਾ। ਇਹਦੇ ਬ੍ਰਾਂਡ ਜਿਹੜੇ ਪ੍ਰੋਡਕਟ ਆਉਂਦੇ ਆ ਤੇ ਟੌਪ ਦੀ ਕੁਆਲਿਟੀ ਦੇ ਆਉਂਦੇ ਆ। ਬਾਕੀ ਆਪਣੇ ਨਾਲ ਡਾਕਟਰ ਸਾਹਿਬ ਹੋਣਗੇ, ਆਪਾਂ ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਤੇ ਸਭ ਤੋਂ ਵੱਧ ਜਿਹੜੀ ਸਮੱਸਿਆ ਕਿਸਾਨ ਵੀਰੋ ਆ ਰਹੀ ਆ, ਪਸ਼ੂ ਨਾ ਬੋਲਦੇ ਨਹੀਂਗੇ, ਪਸ਼ੂ ਬੋਲਦੇ ਨਹੀਂਗੇ। ਜੇ ਬੋਲਦੇ ਮੰਨ ਲਓ ਆਪਾਂ ਬਣਾ ਲੈਂਦੇ ਤਾਂ ਪਸ਼ੂ ਅੱਜ ਕੱਲ੍ਹ ਰਹਿੰਦੇ ਨਹੀਂਗੇ। ਇਹ ਸਭ ਤੋਂ ਸਮੱਸਿਆ ਆ ਰਹੀ ਹੈ, ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਗਾ। ਜਿੱਦਾਂ ਭਾਜੀ ਤੁਸੀਂ ਗੱਲ ਕੀਤੀ ਹੈਗੀ, ਤੁਸੀਂ ਮੁੱਦਾ ਛੇੜਿਆ ਹੈਗਾ ਕਿ ਅੱਜ ਦੇ ਸਾਡੇ ਜਿਹੜੀ ਪੰਜਾਬ ਦੀ ਪਸ਼ੂ ਪਾਲਣ ਧੰਦੇ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਉਹ ਕੀ ਹੈ ਵੀ ਹਰੇਕ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ। ਉਹਦੇ ਵਿੱਚ ਜੇ ਅਸੀਂ ਪਿੰਡਾਂ ਦੇ ਵਿੱਚ ਚੱਲ ਕੇ ਦੇਖਦੇ ਹਾਂ ਜਾਂ ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿਸਾਨ ਭਰਾ ਆਏ ਨੇ, ਤਾਂ ਇਹਨਾਂ ਸਾਰਿਆਂ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਉਹ ਕੀ ਹੈਗੀ ਕਿ ਉਹਨਾਂ ਦਾ ਪਸ਼ੂ ਜਿਹੜਾ ਟਾਈਮ ਤੇ ਬੋਲਦਾ ਨਹੀਂ, ਰਹਿੰਦਾ ਨਹੀਂ, ਜਾਂ ਪਸ਼ੂ ਦਾ ਕੀ ਹੈਗਾ ਉਹਨੂੰ ਪਸ਼ੂ ਨੂੰ ਦੋ ਦੋ ਤਿੰਨ ਤਿੰਨ ਵਾਰੀ ਟੀਕੇ ਭਰਾਉਣੇ ਪੈਂਦੇ ਨੇ। ਇਹ ਜਿਹੜੀ ਸਭ ਤੋਂ ਵੱਡੀ ਸਮੱਸਿਆ ਸਾਡੇ ਪਸ਼ੂ ਪਾਲਣ ਧੰਦੇ ਦੀ ਅੱਜ ਦੇ ਸਮੇਂ ਦੇ ਵਿੱਚ ਬਣੀ ਹੋਈ ਹੈ।
ਠੀਕ ਹੈ ਜੀ।
ਉਹ ਸਮੱਸਿਆ ਕਿਉਂ ਆਉਂਦੀ ਹੈ, ਕੀ ਉਹਦੇ ਪਿੱਛੇ ਕਾਰਨ ਨੇ ਤੇ ਪਸ਼ੂ ਪਾਲਕ ਕਿੱਦਾਂ ਉਹਨਾਂ ਚੀਜ਼ਾਂ ਤੋਂ ਬਚ ਸਕਦਾ, ਅੱਜ ਮੈਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਵਾਂਗਾ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਕੰਪਨੀ ਬਾਰੇ ਦੱਸ ਦਿੰਦਾ। ਸਾਡੀ ਕੰਪਨੀ ਦਾ ਨਾਮ ਹੈ Virbac animal health India company.
ਹਾਂਜੀ
Virbac ਇਕਲੌਤੀ ਕੰਪਨੀ ਹੈਗੀ ਭਾਰਤ ਦੀ ਜਿਹੜੀ ਇਕੱਲੀ ਪਸ਼ੂ ਚਿਕਿਤਸਕ ਹੀ ਦਵਾਈਆਂ ਬਣਾਉਂਦੀ ਹੈ। ਰੋਜ਼ਾਨਾ ਨਵੀਆਂ-ਨਵੀਆਂ ਖੋਜਾਂ ਹੁੰਦੀਆਂ ਨੇਗੀਆਂ ਪਸ਼ੂ ਪੰਛੀਆਂ ਦੀ ਸਿਹਤ ਨੂੰ ਵਧੀਆ ਬਣਾਉਣ ਦੇ ਲਈ। ਤਾਂ ਜਿੱਦਾਂ ਆਪਾਂ ਗੱਲ ਕੀਤੀ ਹੈਗੀ ਕਿ ਜਿਹੜੇ ਪਸ਼ੂ ਬੋਲਦੇ ਨਹੀਂ ਜਾਂ ਪਸ਼ੂ,
ਬਾਈ ਜੀ, ਇੱਕ ਮਾੜਾ ਦੱਸੋ ਜੇ ਵੀ ਕੰਪਨੀਆਂ ਹੋਰ ਵੀ ਬਹੁਤ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਇਹਦੇ 'ਚ ਕੀ ਖਾਸ ਹੈ?
ਹਾਂਜੀ
ਇਹਦੇ ਰਿਜ਼ਲਟ ਵੀ ਬੜੇ ਵਧੀਆ ਆਉਂਦੇ, ਤੇ ਜਿਹੜੇ ਕਿਸਾਨ ਆਪਣੇ ਭਰਾ ਪਸ਼ੂ ਰੱਖਦੇ ਆ, ਜਿਨ੍ਹਾਂ ਦੇ ਫਾਰਮ ਬਣਿਆ, ਇਹਨੂੰ ਪਹਿਲ ਦੇ ਆਧਾਰ ਤੇ ਲੈ ਜਾਂਦੇ, ਵੀ ਕੀ ਖਾਸ ਹੈ ਤੁਹਾਡਾ ਇਹ?
ਬਿਲਕੁਲ ਜੀ। ਇਹਦੇ ਵਿੱਚ ਸਭ ਤੋਂ ਜਿਹੜੀ ਮੇਨ ਗੱਲ ਹੈ ਨਾ ਸਾਡੀ ਕੰਪਨੀ ਦੀ Virbac ਦੀ, ਉਹ ਕੀ ਹੈ, ਅਸੀਂ ਪਸ਼ੂ ਨੂੰ ਦੇਣ ਦੇ ਲਈ ਦਵਾਈਆਂ ਖੁਰਾਕੀ ਦਵਾਈਆਂ ਦੇ ਰੂਪ ਦੇ ਵਿੱਚ ਬਣਾਉਂਦੇ ਹਾਂ, ਜਿਹਦੇ ਵਿੱਚ ਕੀ ਹੁੰਦਾ, ਜੋ ਪਸ਼ੂ ਨੂੰ ਕੋਈ ਵੀ ਦਵਾਈ ਦੇਣੀ ਹੈ ਉਹਨੂੰ ਕਿਸੇ ਤਕਨੀਕ ਨਾਲ ਬਣਾਇਆ ਜਾਵੇ, ਸਭ ਤੋਂ ਵਧੀਆ ਤਕਨੀਕ ਦੇ ਨਾਲ ਬਣਾ, ਤੇ ਜੋ ਖੁਰਾਕੀ ਤੱਤ ਆਪਾਂ ਨੂੰ ਅਸਲ ਦੇ ਵਿੱਚ ਚਾਹੀਦੇ ਨੇਗੇ ਸਹੀ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ, ਜਿਸ ਕਾਰਨ ਪਸ਼ੂ ਪਾਲਕ ਜਦੋਂ ਸਾਡੀ ਕੰਪਨੀ ਦੇ ਉਤਪਾਦ ਵਰਤਦਾ ਤਾਂ ਉਹਨੂੰ ਇੱਕ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ, ਵਧੀਆ ਟੈਕਨੋਲੋਜੀ ਜਾਂ ਇਹ। ਠੀਕ ਹੈ,
ਤੇ ਜਿਸ ਕਾਰਨ ਇੰਡੀਆ ਦੀ ਪਹਿਲੀ ਕੰਪਨੀ ਹੈਗੀ, ਪਹਿਲੇ ਨੰਬਰ ਦੀ ਕੰਪਨੀ ਹੈ ਕਿ ਫਾਰਮਰ ਹੈ ਜਿਹੜਾ ਇਹ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ।
ਠੀਕ ਹੈ, ਸਹੀ ਹੈ ਜੀ।
ਇਹੀ ਕਾਰਨ ਹੈ ਕਿ ਉਹ ਫਾਰਮਰ ਇੱਕ ਵਾਰੀ ਜਿਹੜੀ Virbac ਦੀ ਦਵਾਈ ਵਰਤਦਾ, ਉਹਨੂੰ ਦੁਬਾਰਾ ਤੋਂ ਵਰਤਦਾ।
ਵਰਤ ਆਪ ਹੀ ਆ ਕੇ ਮੰਗਦਾ ਜਦੋਂ ਆਪਾਂ ਕੁਆਲਿਟੀ ਦਿੰਨੇ ਆ ਜੀ, ਅਗਲੇ ਨੂੰ ਰਿਜ਼ਲਟ ਮਿਲਦਾ ਜੀ।
ਹਾਂਜੀ, ਕੁਆਲਿਟੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਠੀਕ ਹੈ ਬਾਈ ਜੀ। ਤੇ ਹੁਣ ਆਪਣਾ ਦੱਸੋ ਬਾਈ ਜੀ, ਉਹ ਆਪਾਂ ਕਿਹੜੀ ਦਵਾਈ ਪਸ਼ੂਆਂ ਲਈ ਲੈ ਕੇ ਆਏ ਆ ਜਿਹੜੇ ਪਸ਼ੂ ਰਹਿੰਦੇ ਨਹੀਂ ਜਾਂ ਮੰਨ ਲਓ ਬੋਲਦੇ ਨਹੀਂਗੇ, ਉਹਦੇ ਬਾਰੇ ਸਾਨੂੰ ਪ੍ਰੋਡਕਟ ਬਾਰੇ ਦੱਸੋ ਜੀ।
ਕਹਿੰਦੇ। ਹਾਂਜੀ, ਤਾਂ ਸਭ ਤੋਂ ਪਹਿਲਾਂ ਮੈਂ ਇਹੀ ਦੱਸਣਾ ਚਾਹਾਂਗਾ, ਕੋਈ ਵੀ ਕਿਸਾਨ ਵੀਰ ਹੈਗਾ, ਜਦੋਂ ਉਹਦੇ ਘਰ ਦੇ ਵਿੱਚ, ਅਗਰ ਅਸੀਂ ਮੱਝਾਂ ਦੇ ਵਿੱਚ ਗੱਲ ਕਰਦੇ ਹਾਂ ਕੱਟੀਆਂ ਆਉਂਦੀਆਂ ਨੇਗੀਆਂ, ਗਾਵਾਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਵੱਛੀਆਂ ਆਉਂਦੀਆਂ ਨੇਗੀਆਂ, ਤਾਂ ਸ਼ੁਰੂ ਤੋਂ ਜਿਹੜੀ ਸਾਂਭ ਸੰਭਾਲ ਆ ਗਈ ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ।
ਹਾਂਜੀ,
ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕਿਸਾਨ ਵੀਰ ਆ ਉਹਨੇ ਕੀ ਕਰਨਾ ਹੈਗਾ, ਕੋਈ ਵੀ ਛੋਟਾ ਪਸ਼ੂ ਫਲ ਘਰ ਦੇ ਵਿੱਚ ਆਇਆਗਾ, ਉਹਨੂੰ ਪਹਿਲਾਂ ਤੇ ਕੋਸ਼ਿਸ਼ ਕਰਨੀ ਹੈ ਕਿ 15ਵੇਂ ਦਿਨ ਮਲੱਪ ਰਹਿਤ ਜ਼ਰੂਰ ਕਰਨਾ।
ਓਕੇ ਬਾਈ ਜੀ,
ਉਹ ਮਲੱਪ ਰਹਿਤ ਕਿੱਦਾਂ ਕਰਨਾਗਾ, ਕੀ ਹੁੰਦਾਗਾ, ਕਈ ਵਾਰੀ ਪਸ਼ੂ ਪਾਲਕ ਵੀਰ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਉਹਨੂੰ ਕਿਹੜੀ ਦਵਾਈ ਦੇਣੀ ਹੈ।
ਸਹੀ ਹੈ ਜੀ।
ਤਾਂ ਉਹਦੇ ਲਈ ਮੈਂ ਤੁਹਾਨੂੰ ਇੱਕ ਦਵਾਈ ਵੀ ਦਿਖਾਣਾ ਕਿ ਉਹਦੀ ਤੁਸੀਂ ਕਿੱਦਾਂ ਚੋਣ ਕਰ ਸਕਦੇ ਹੋ। ਜਿਹੜਾ ਛੋਟਾ ਫਲ ਹੈਗਾ ਉਹਦੇ ਲਈ ਆਪਣੀ ਕੰਪਨੀ ਦੀ ਇਹ ਅਲਬੋਮਾਰ ਨਾਮ ਦੀ ਇੱਕ ਦਵਾਈ ਆਉਂਦੀ ਹੈ, ਜਿਹਨੂੰ ਛੋਟੇ ਫਲ ਨੂੰ 15ਵੇਂ ਦਿਨ ਤੁਸੀਂ 10 ml ਦੇਣੀ ਹੈ।
ਓਕੇ ਬਾਈ ਜੀ,
ਉਸ ਤੋਂ ਇੱਕ ਹਫ਼ਤੇ ਬਾਅਦ ਫੇਰ ਇਹਦੇ ਵਿੱਚੋਂ 10 ml ਦੇ ਦੇਣੀ ਹੈ, ਤੇ ਫੇਰ ਜਦੋਂ ਪਸ਼ੂ 30 ਦਿਨ ਦਾ ਛੋਟਾ ਫਲ ਹੋ ਗਿਆ ਉਹਨੂੰ ਇੱਕ ਵਾਰੀ ਫੇਰ ਦੇ ਦੇਣੀ ਹੈ।
ਸਹੀ ਹੈ ਜੀ। ਓਕੇ ਜੀ,
ਉਸ ਤੋਂ ਬਾਅਦ ਮਹੀਨੇ ਮਹੀਨੇ ਬਾਅਦ 6 ਮਹੀਨੇ ਤੱਕ ਦੇ ਪਸ਼ੂ ਨੂੰ ਇੱਕ ਸ਼ੀਸ਼ੀ ਅਲਬੋਮਾਰ 30 ml ਦੀ ਨਾਲ ਤੁਸੀਂ ਆਪਣੇ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਠੀਕ ਹੈ ਜੀ।
ਫਿਰ ਜਦੋਂ ਸਾਡਾ ਪਸ਼ੂ ਵੱਡਾ ਹੋ ਗਿਆ 6 ਮਹੀਨਿਆਂ ਤੋਂ ਉੱਪਰ, ਉਸ ਤੋਂ ਤੁਸੀਂ 3 ਮਹੀਨੇ ਤੋਂ ਬਾਅਦ ਹਰ ਪਸ਼ੂ ਨੂੰ ਮਲੱਪ ਰਹਿਤ ਕਰਨਾ ਹੀ ਕਰਨਾ।
ਹਾਂਜੀ ਹਾਂਜੀ, ਓਕੇ ਜੀ।
ਮਲੱਪ ਰਹਿਤ ਕਿਉਂ ਕਰਨਾ ਜ਼ਰੂਰੀ ਹੁੰਦਾ? ਕਿਉਂਕਿ ਪਸ਼ੂ ਪਾਲਕ ਹੈ, ਕੋਈ ਵੀ ਛੋਟੇ ਜਾਨਵਰ ਨੂੰ ਖੁਰਾਕ ਦਿੰਦਾ, ਉਹ ਖੁਰਾਕ ਦਾ 40 ਤੋਂ 50% ਹਿੱਸਾ ਜਿਹੜਾ ਉਹ ਮਲੱਪ ਖਾ ਜਾਂਦੇ ਨੇ, ਜਿਸ ਕਾਰਨ ਉਹਨੂੰ ਪੂਰੀ ਤਾਂ ਮਿਲ ਨਹੀਂ ਪਾਈ ਤੇ ਉਹਦੀ ਜਿਹੜੀ ਗਰੋਥ ਹੈਗੀ ਉਹ ਰੁਕ ਜਾਂਦੀ ਹੈ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ ਜੀ,
ਤਾਂ ਉਸ ਤੋਂ ਬਾਅਦ ਜਦੋਂ ਪਸ਼ੂ 6 ਮਹੀਨੇ ਦਾ ਹੋ ਗਿਆ, ਫਿਰ ਇਹ ਉਤਪਾਦ ਦੀ ਸ਼ੀਸ਼ੀ 60 ml, 90 ml, 120 ml ਦੀ ਆਉਂਦੀ ਹੈ।
ਸਹੀ ਹੈ ਜੀ।
6 ਤੋਂ 9 ਮਹੀਨੇ ਤੱਕ ਦੇ ਪਸ਼ੂ ਨੂੰ ਤੁਸੀਂ 60 ml ਦੇਵੋ, 9 ਤੋਂ 12 ਮਹੀਨੇ ਤੱਕ ਦੇ ਨੂੰ ਤੁਸੀਂ 90 ml ਦੀ ਸ਼ੀਸ਼ੀ ਦੇ ਸਕਦੇ ਹੋ।
ਓਕੇ, ਠੀਕ ਹੈ ਜੀ। ਇਹਦੀ ਪੈਕਿੰਗ ਫਿਰ ਵੱਡੀ ਹੋਈ ਜਾਂਦੀ ਹੈ।
ਵੱਡੀ ਹੋਈ ਜਾਂਦੀ ਹੈ।
ਠੀਕ ਹੈ ਜੀ। ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਬਹੁਤ ਵਧੀਆ ਆਪਾਂ ਨੂੰ ਗੱਲ ਦੱਸੀ। ਹੁਣ ਕਈ ਪਿੰਡਾਂ ਦੇ ਵਿੱਚ ਹੁੰਦੇ ਆ ਜ਼ਿਮੀਂਦਾਰ, ਚਲੋ ਜਿਨ੍ਹਾਂ ਦੇ ਫਾਰਮ ਹੈ ਉਹਨਾਂ ਨੂੰ ਤਾਂ ਨੌਲੇਜ ਹੈਗੀ ਹੈ ਵੀ ਆਪਾਂ ਨੂੰ ਪਸ਼ੂ ਆ ਜਿਹੜਾ ਮਲੱਪ ਰਹਿਤ ਕਰਨਾ ਬਹੁਤ ਜ਼ਰੂਰੀ ਹੈ। ਜਿਹੜੀ ਹੁਣ ਆਪਾਂ ਖਾ ਦਿੰਦੇ ਆ, ਖੁਰਾਕ ਦਿੰਦੇ ਆ ਪਸ਼ੂ ਨੂੰ, ਉਹ ਹੁਣ ਵਿੱਚੋਂ ਇਹ ਜਿਹੜੇ ਹੁੰਦੇ ਆਪਣੇ ਮਲੱਪ ਉਹ ਖਾ ਜਾਂਦੇ ਆ।
ਬਿਲਕੁਲ ਜੀ,
ਬਹੁਤ ਵਧੀਆ ਬਾਈ ਜੀ ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਬਿਲਕੁਲ
ਤੇ ਹੁਣ ਸਾਨੂੰ ਦੂਜੇ ਪ੍ਰੋਡਕਟ ਬਾਰੇ ਵੀ ਦੱਸੋ ਜੀ।
ਜੀ, ਬਿਲਕੁਲ। ਉਸ ਤੋਂ ਬਾਅਦ ਦੂਜੀ ਜਿਹੜੀ ਅਸੀਂ ਗੱਲ ਕਰਦੇ ਹਾਂ ਪਸ਼ੂ ਰਹਿੰਦੇ ਨਹੀਂ, ਤਾਂ ਉਹਦਾ ਸਭ ਤੋਂ ਵੱਡਾ ਕਾਰਨ ਕੀ ਆ? ਪਸ਼ੂਆਂ ਨੂੰ ਜੋ ਅੱਜ ਦੇ ਟਾਈਮ ਦੇ ਖੁਰਾਕੀ ਤੱਤ ਚਾਹੀਦੇ ਨੇ ਉਹ ਨਹੀਂ ਮਿਲਦੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਅਸੀਂ ਆਮ ਆਪਣੇ ਘਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਤੋਂ ਸੁਣਦੇ ਸੀਗੇ ਕਿ ਸਾਡੇ ਜ਼ਮੀਨ ਦੇ ਵਿੱਚ ਖੁਰਾਕੀ ਤੱਤ ਬਹੁਤ ਨੇਗੇ।
ਸਹੀ,
ਪਰ ਅੱਜ ਕੱਲ੍ਹ ਕੀ ਆ, ਸਾਡਾ ਖੇਤੀ ਇੱਕ ਮੁੱਖ ਧੰਦਾ ਗਾ, ਅਸੀਂ ਉਹਨੂੰ ਮੁੱਖ ਰੱਖਦੇ ਹਾਂਗੇ। ਉਹਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਸਾਰਿਆਂ ਦੀਆਂ ਦਵਾਈਆਂ ਵਰਤੀਆਂ ਜਾਂਦੀਆਂ ਨੇ, ਜਿਸ ਕਾਰਨ ਸਾਡੀ ਜਿਹੜੀ ਜ਼ਮੀਨ ਹੈਗੀ ਉਹਦੇ ਵਿੱਚ ਖੁਰਾਕੀ ਤੱਤਾਂ ਦੀ ਜਿਹੜੀ ਘਾਟ ਆ ਚੁੱਕੀ।
ਬੰਜਰ ਹੋ ਰਹੀ।
ਹੁਣ ਪਸ਼ੂ ਬਿਲਕੁਲ ਬੰਜਰ ਹੋ ਰਹੀ, ਪੈਸਟੀਸਾਈਡ ਜ਼ਿਆਦਾ ਵਰਤਿਆ ਜਾਂਦਾ।
ਹਾਂਜੀ, ਬੰਜਰ ਹੋ ਰਹੀ ਹੈ ਜੀ, ਪੈਸਟੀਸਾਈਡ ਜ਼ਿਆਦਾ ਵਰਤ ਰਹੇ ਹੈ ਜੀ। ਬਹੁਤ ਵਧੀਆ ਡਾਕਟਰ ਸਾਹਿਬ ਨੇ ਗੱਲ ਦੱਸੀ। ਕਿਸਾਨ ਵੀਰੋ, ਮੈਂ ਵੀ ਪੈਸਟੀਸਾਈਡ ਕੰਪਨੀ ਦੇ ਵਿੱਚ ਜੌਬ ਕਰਦਾ, ਮੇਰਾ 8-10 ਸਾਲ ਦਾ ਤਜਰਬਾ ਹੈ।
ਪਹਿਲਾਂ ਲੋਕ ਜਿਹੜੇ ਆਪਣੇ ਕਿਸਾਨ ਭਰਾ ਹੀ ਪਸ਼ੂ ਹਰ ਇੱਕ ਦੇ 8-8 10-10 ਹਰ ਇੱਕ ਦੇ ਘਰੇ ਹੁੰਦੇ ਸੀਗੇ। ਅੱਜ ਕੱਲ ਇੱਕ ਅਗਲਾ ਜਾਂ ਰੱਖਦਾ, ਅਗਲਾ ਦੋ ਰੱਖਦਾ, ਤੇ ਆਪਣਾ ਹਰ ਸਾਰੇ ਕਿਸਾਨ ਵੀਰ ਰੂੜੀ ਦੀ ਖਾਦ ਪਾਉਂਦੇ ਸੀ ਡਾਕਟਰ ਸਾਹਿਬ।
ਬਿਲਕੁਲ ਜੀ।
ਤੇ ਅੱਜ ਕੱਲ ਜਿਹੜੀ ਹੁਣ ਜਨਰੇਸ਼ਨ ਆ ਰਹੀ ਹੈ ਤਾਂ ਰੂੜੀ ਦੀ ਖਾਦ ਭੁੱਲ ਹੀ ਗਈ।
ਭੁੱਲ ਹੀ ਗਈ।
ਤੇ 8-8 10-10 ਦਿਨ ਮੈਂ ਆਪ ਜਦੋਂ ਪੜ੍ਹਦਾ ਹੁੰਦਾ ਸੀਗਾ ਤੇ ਅਸੀਂ ਆਪ ਪਾਉਂਦੇ ਰਹੇ ਬਾਈ ਜੀ।
ਬਿਲਕੁਲ ਜੀ, ਤਾਂ ਉਹੀ ਚੀਜ਼ ਹੈਗੀ ਕਿ ਉਹ ਹੁਣ ਸਾਡੀ ਧਰਤੀ ਦੇ ਵਿੱਚ ਖੁਰਾਕੀ ਤੱਤ ਹੈ ਨਹੀਂ। ਅੱਛਾ, ਦੂਜੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ, ਪਸ਼ੂ ਦੀ ਜਿਹੜੀ ਖੁਰਾਕ ਹੈਗੀ ਉਹ ਸਾਰੀ ਧਰਤੀ ਚੋਂ ਆਣੀ ਆ, ਤੇ ਜਿਹੜੀ ਉਹ ਖੁਰਾਕ ਆਣੀ ਆ ਉਹਦੇ ਵਿੱਚ ਜਦੋਂ ਖੁਰਾਕੀ ਤੱਤ ਨਹੀਂ ਹੈਗੇ ਤਾਂ ਸਾਡੇ ਪਸ਼ੂ ਪਾਲਕ ਵੀਰ ਨੂੰ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਦੀਆਂ ਜਿਹੜੀਆਂ ਕੱਟੀਆਂ ਨੇਗੀਆਂ, ਉਹ ਕਹਿੰਦਾ ਜੀ 3-3 ਸਾਲ ਦੀਆਂ ਹੋ ਗਈਆਂ, ਬੋਲੀਆਂ ਨਹੀਂ।
ਸਹੀ ਹੈ।
ਗਾਵਾਂ ਦੇ ਵਿੱਚ ਕਹਿੰਦਾ 2-2 ਸਾਲ ਦੀਆਂ ਹੋ ਗਈਆਂ, ਬੋਲੀਆਂ ਨਹੀਂ। ਉਹਨਾਂ ਦਾ ਕਾਰਨ ਕੀ ਹੈ ਕਿ ਉਹਨਾਂ ਨੂੰ ਖੁਰਾਕੀ ਤੱਤ ਨਹੀਂ ਮਿਲੇ। ਪਸ਼ੂ ਪਾਲਕ ਅਕਸਰ ਕਹਿੰਦਾ ਜੀ ਮੈਂ ਦਾਣਾ ਬਹੁਤ ਵਧੀਆ ਪਾਉਣਾ, ਘਰ ਦਾ ਦਾਣਾ ਪਾਉਣਾ, ਦਾਣਾ ਬਣਵਾ ਕੇ ਪਾਉਣਾ, ਪਰ ਮਿਲਦਾ ਨਹੀਂ। ਤਾਂ ਉਹਦੇ ਲਈ ਇੱਕ ਸਾਡਾ ਉਤਪਾਦ ਆਉਂਦਾ ਚਿਲੇਟਡ ਐਗਰੀਮਿਨ ਸੁਪਰ। ਚਿਲੇਟਡ ਐਗਰੀਮਿਨ ਸੁਪਰ ਦੇ ਵਿੱਚ ਜਿਹੜੇ ਅਸੀਂ ਖਣਿਜ ਤੱਤ ਤੇ ਵਿਟਾਮਿਨ ਦਿੱਤੇ ਨੇਗੇ, ਉਹ ਉਸ ਮਾਤਰਾ ਦੇ ਵਿੱਚ ਦਿੱਤੇ ਨੇ ਜਿੰਨੇ ਇੱਕ ਪਸ਼ੂ ਨੂੰ ਰੋਜ਼ਾਨਾ ਚਾਹੀਦੇ ਨੇਗੇ। ਹੁਣ ਮੈਂ ਇਹਦੇ ਬਾਰੇ ਜਾਣਕਾਰੀ ਦਵਾਂਗਾ ਕਿ ਇਹਨੂੰ ਦੇਣਾ ਕਿਸ ਤਰੀਕੇ ਨਾਲ ਹੈ ਤੇ ਇਹਦਾ ਫਾਇਦੇ ਕੀ ਕੀ ਹੁੰਦੇ ਨੇ। ਤਾਂ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਫਲ ਆਇਆਗਾ ਤਾਂ ਸਾਨੂੰ ਇਹ ਜਾਣਕਾਰੀ ਹੋਣੀ ਜ਼ਰੂਰੀ ਹੈਗੀ, ਅਗਰ ਗਾਵਾਂ ਦੇ ਵਿੱਚ ਵੱਛੀਆਂ ਆਈਆਂ ਨੇਗੀਆਂ ਤਾਂ ਉਹਨਾਂ ਦੇ ਜਿਹੜੀ ਟੀਕਾ ਭਰਾਉਣ ਦੀ ਉਮਰ ਹੁੰਦੀ ਹੈ ਉਹ 12 ਤੋਂ 14 ਮਹੀਨੇ ਹੁੰਦੀ ਹੈ, ਤੇ ਉਹੀ ਅਗਰ ਅਸੀਂ ਕੱਟੀਆਂ ਦੇ ਵਿੱਚ ਦੇਖਦੇ ਹਾਂ ਤਾਂ 16 ਤੋਂ 18 ਮਹੀਨੇ ਦੀ ਉਮਰ ਹੁੰਦੀ ਹੈ। ਉਸ ਉਮਰ ਦੇ ਵਿੱਚ ਜੇਕਰ ਸਾਡੇ ਪਸ਼ੂ ਦੇ ਅਸੀਂ ਪਹਿਲੀ ਵਾਰੀ ਟੀਕਾ ਭਰਾ ਦਈਏ ਤਾਂ ਅਸੀਂ ਉਹਨੂੰ ਇੱਕ ਲਾਹੇਵੰਦ ਪਸ਼ੂ ਮੰਨਦੇ ਹਾਂ। ਜਦੋਂ ਅਸੀਂ ਚਿਲੇਟਡ ਐਗਰੀਮੈਂਟ ਸੁਪਰ ਦੀ ਗੱਲ ਕਰਦੇ ਹਾਂ, ਤੁਸੀਂ ਇਹਨੂੰ ਕੀ ਕਰਨਾ, ਜਦੋਂ ਤੁਹਾਡਾ ਪਸ਼ੂ 3 ਮਹੀਨਿਆਂ ਦਾ ਹੋ ਗਿਆ, ਚਾਹੇ ਉਹ ਕੱਟੀ ਹੈ ਚਾਹੇ ਉਹ ਵੱਛੀ ਹੈ, ਤੁਸੀਂ ਉਹਨੂੰ ਰੋਜ਼ਾਨਾ ਦਾ 20 ਤੋਂ 25 ਗ੍ਰਾਮ ਦੇਣਾ ਸ਼ੁਰੂ ਕਰ ਦੇਣਾ ਚਿਲੇਟਡ ਐਗਰੀਮੈਂਟ ਸੁਪਰ।
ਹਾਂਜੀ, ਠੀਕ ਹੈ ਬਈ।
ਉਸ ਤੋਂ ਬਾਅਦ 6 ਮਹੀਨੇ ਤੱਕ ਤੁਸੀਂ ਇਹਨੂੰ 20 ਤੋਂ 25 ਗ੍ਰਾਮ ਦੇਈ ਜਾਣਾ ਰੋਜ਼ਾਨਾ।
ਓਕੇ ਬਈ।
ਜਦੋਂ ਪਸ਼ੂ 6 ਮਹੀਨਿਆਂ ਤੋਂ ਉੱਪਰ ਚਲਾ ਗਿਆ, ਤੁਸੀਂ ਚਿਲੇਟਡ ਐਗਰੀਮੈਂਟ ਸੁਪਰ ਨੂੰ 40 ਤੋਂ 50 ਗ੍ਰਾਮ ਰੋਜ਼ਾਨਾ ਦਾ ਦੇਣਾ ਹੈਗਾ।
ਓਕੇ ਜੀ।
ਇਹਦੇ ਨਾਲ ਹੋਏਗਾ ਕਿ ਤੁਹਾਡੇ ਜਿਹੜਾ ਪਸ਼ੂ ਸਹੀ ਸਮਾਂ ਉਹਦਾ ਬੋਲਣ ਦਾ, ਉਹਦੇ ਵਿੱਚ ਪੂਰਾ ਖੁੱਲ੍ਹ ਕੇ ਹੀਟ ਚ ਆਏਗਾ। ਅੱਜ ਕੱਲ੍ਹ ਅਸੀਂ ਕੀ ਦੇਖਦੇ ਹਾਂ, ਪਸ਼ੂ ਕੱਲੀਆਂ ਤਾਰਾਂ ਦਿੰਦਾ, ਹੀਟ ਚ ਆਉਂਦਾ ਨਹੀਂ, ਰੰਭਦਾ ਹੀ ਨਹੀਂ। ਪੁਰਾਣੇ ਸਮਿਆਂ ਦੇ ਵਿੱਚ ਪਸ਼ੂ ਰੰਭਦੇ ਤੇ ਆਪਾਂ ਕਹਿੰਦੇ ਬੋਲਦੇ ਬੋਲਦੇ ਸੀ।
ਰੰਭਦੇ ਦੋ ਦੋ ਦਿਨ, ਹਾਂਜੀ, ਦੋ ਦੋ ਦਿਨ ਰੰਭੀ ਜਾਂਦੇ ਸੀਗੇ।
ਤਾਂ ਚਿਲੇਟਡ ਐਗਰੀਮੈਂਟ ਸੁਪਰ ਕੀ ਕਰੂਗਾ, ਉਹਨਾਂ ਨੂੰ ਇੱਕ ਚੰਗੇ ਹੇਹੇ ਜਾਂ ਹੀਟ ਦੇ ਵਿੱਚ ਲੈ ਕੇ ਆਏਗਾ, ਜਿਸ ਨਾਲ ਪਸ਼ੂ ਦੀਆਂ ਜਿਹੜੀਆਂ ਤਾਰਾਂ ਨੇਗੀਆਂ ਉਹ ਬਿਲਕੁਲ ਸਾਫ਼ ਆਣਗੀਆਂ।
ਸਹੀ ਹੈ, ਸਹੀ ਹੈ,
ਕਿਉਂ? ਖੁਰਾਕੀ ਤੱਤਾਂ ਦੀ ਘਾਟ ਸੀ। ਆਪਾਂ ਨੇ ਕੀ ਕੀਤਾ, ਚਿਲੇਟਡ ਐਗਰੀਮੈਂਟ ਸੁਪਰ ਦੇ ਨਾਲ ਉਹਦੇ ਖੁਰਾਕੀ ਤੱਤਾਂ ਨੂੰ ਪੂਰਾ ਕੀਤਾ, ਜਿਸ ਕਾਰਨ ਪਸ਼ੂ ਕੀ ਆ ਪੂਰਾ ਖੁੱਲ੍ਹ ਕੇ ਹੀਟ ਦੇ ਵਿੱਚ ਆਏਗਾ।
ਸਹੀ ਹੈ ਜੀ,
ਹੁਣ ਪਸ਼ੂ ਹੀਟ ਦੇ ਵਿੱਚ ਆ ਗਿਆ, ਹੀਟ 'ਚ ਲੈ ਕੇ ਆਉਣ ਵਾਸਤੇ ਬਾਜ਼ਾਰਾਂ ਦੇ ਵਿੱਚੋਂ ਫਾਰਮਰ ਨੂੰ ਬਹੁਤ ਸਾਰੀਆਂ ਗੋਲੀਆਂ ਮਿਲ ਜਾਂਦੀਆਂ ਨੇਗੀਆਂ, ਪਰ ਸਮੱਸਿਆ ਕੀ ਆਉਂਦੀ ਹੈ, ਜਦੋਂ ਅਸੀਂ ਟੀਕਾ ਭਰਾਇਆ ਪਸ਼ੂ ਰਹਿੰਦਾ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਟੀਕੇ ਭਰਾਣੇ ਪੈਂਦੇ ਨੇ।
ਸਹੀ ਹੈ।
ਜਦੋਂ ਅਸੀਂ ਪਸ਼ੂ ਨੂੰ 6 ਮਹੀਨੇ ਤੋਂ ਬਾਅਦ ਜਦੋਂ ਪਸ਼ੂ ਵੱਡਾ ਹੋ ਗਿਆ, 40 ਤੋਂ 50 ਗ੍ਰਾਮ ਚਿਲੇਟਡ ਐਗਰੀਮੈਂਟ ਸੁਪਰ ਦੇਈ ਜਾਂਦੇ ਆ, ਤਾਂ ਇਹਦਾ ਫਾਇਦਾ ਕੀ ਮਿਲਦਾ, ਪਸ਼ੂ ਪਹਿਲੇ ਟੀਕੇ ਦੇ ਵਿੱਚ ਗੱਭ ਰਹਿ ਜਾਂਦਾ।
ਓਕੇ ਜੀ। ਪਹਿਲੇ ਟੀਕੇ ਲੈ ਰਹੇ।
ਜਦੋਂ ਪਹਿਲੇ ਟੀਕੇ ਦੇ ਵਿੱਚ ਪਸ਼ੂ ਗੱਭ ਰਹਿ ਗਿਆ ਤਾਂ ਉਹ ਕਿਸਾਨ ਦਾ ਇੱਕ ਸਫਲ ਪਸ਼ੂ ਆ ਜੋ ਉਹਨੂੰ ਲਾਹੇਵੰਦ ਬਣਦਾ।
ਅਸੀਂ ਕਹਿੰਦੇ ਆ ਹਰ ਸਾਲ ਜਿਹੜਾ ਪਸ਼ੂ ਪਾਲਕ ਇੱਕ ਪਸ਼ੂ ਤੋਂ ਇੱਕ ਬੱਚਾ ਲੈਂਦਾ, ਉਹੀ ਕਿਸਾਨ ਇੱਕ ਕਿਰਤੀ ਕਿਸਾਨ ਹੈ ਤੇ ਉਹੀ ਇੱਕ ਸਫਲ ਫਾਰਮਰ ਹੈ।
ਸਹੀ ਹੈ ਜੀ।
ਉਹਦੇ ਲਈ ਜਿਹੜਾ ਚਿਲੇਟਡ ਐਗਰੀਮੈਂਟ ਸੁਪਰ ਹੈ, ਉਸ ਪਸ਼ੂ ਦੀ, ਪਸ਼ੂ ਪਾਲਕ ਦੀ ਮਦਦ ਕਰਦਾ ਹੈ। ਤੇ ਫਿਰ ਜਦੋਂ ਪਸ਼ੂ ਹੁਣ ਤੁਸੀਂ ਉਹਦੇ ਟੀਕਾ ਭਰਾਤਾ, ਤੁਸੀਂ ਚਿਲੇਟਡ ਐਗਰੀਮੈਂਟ ਸੁਪਰ ਨੂੰ 50 ਗ੍ਰਾਮ ਰੋਜ਼ਾਨਾ ਦਾ ਦੇਈ ਜਾਣਾ। ਹੁਣ ਪਸ਼ੂ ਜਦੋਂ ਦੁਬਾਰਾ ਸੂ ਕੇ ਦੁੱਧ ਤੇ ਆਏਗਾ ਪਹਿਲਣ ਪਸ਼ੂ, ਤਾਂ ਉਹਨੂੰ ਤੁਸੀਂ ਚਿਲੇਟਡ ਐਗਰੀਮੈਂਟ ਸੁਪਰ ਰੋਜ਼ਾਨਾ ਦਾ 100 ਗ੍ਰਾਮ ਦੇਣਾ, ਤਾਂ ਉਹਨੂੰ ਆਪਾਂ ਨਵੇਂ ਸੂਏ ਦੇ ਲਈ ਵੀ ਤਿਆਰ ਕਰੀਏ।
ਹਾਂਜੀ ਹਾਂਜੀ। ਓਕੇ ਜੀ।
ਇਸ ਦੇ ਨਾਲ ਕੀ ਹੋਏਗਾ, ਜਿਹੜਾ ਪਸ਼ੂ ਦਾ ਬੱਚਾ ਵੀ ਆਏਗਾ ਉਹਦਾ ਭਾਰ ਪੂਰਾ ਹੋਏਗਾ, ਤੰਦਰੁਸਤ ਹੋਏਗਾ, ਦੂਜੇ ਪਸ਼ੂਆਂ ਨਾਲੋਂ ਉਹਦੀ ਦਿੱਖ ਵਧੀਆ ਹੋਏਗੀ।
ਉਹ ਵੀ ਤੰਦਰੁਸਤ ਆਊਗਾ। ਹਾਂਜੀ ਹਾਂ, ਵਧੀਆ। ਹਾਂਜੀ ਹਾਂ, ਸਹੀ ਹੈ ਜੀ।
ਤਾਂ ਇਹ ਜਿਹੜਾ ਸਾਡਾ ਉਤਪਾਦ ਹੈਗਾ ਚਿਲੇਟਡ ਐਗਰੀਮੈਂਟ ਸੁਪਰ, ਅੱਜ ਦੇ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਜਿੰਨੇ ਆਪਾਂ ਕਹਿੰਦੇ ਆ ਖਣਿਜ ਚੂਰਨ ਆਉਂਦੇ ਨੇ ਜਾਂ ਧਾਤਾਂ ਦੇ ਮਿਨਰਲ ਮਿਕਸਚਰ ਆਉਂਦੇ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਉੱਪਰ ਹੈ ਚਿਲੇਟਡ ਐਗਰੀਮੈਂਟ ਸੁਪਰ।
ਠੀਕ ਹੈ ਬਾਈ ਜੀ, ਬਹੁਤ ਵਧੀਆ ਬਾਈ ਜੀ ਜਾਣਕਾਰੀ ਦਿੱਤੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਬਾਈ ਜੀ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਬਈ ਨਾ, ਜਿਵੇਂ ਮੰਨ ਲਓ ਪਸ਼ੂ ਦੇ ਰਹਿ ਜਾਂਦੇ 2 ਜਾਂ 3 ਮਹੀਨੇ ਸੂਣ ਦੇ, ਲੇਵੇ ਵਾਸਤੇ ਤੁਹਾਡਾ ਇੱਕ ਪ੍ਰੋਡਕਟ ਬੜਾ ਮਾਰਕੀਟ ਦੇ ਵਿੱਚ ਚੱਲਦਾ, ਬਹੁਤ ਹੀ ਟੌਪ ਤੇ ਚੱਲਦਾ, ਉਹਦੇ ਬਾਰੇ ਬਾਈ ਜੀ ਜਾਣਕਾਰੀ ਦਿਓ।
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਜਿੱਦਾਂ ਵੀਰ ਜੀ ਤੁਸੀਂ ਗੱਲ ਕੀਤੀ ਹੈ ਕਿ ਸੂਣ ਤੋਂ ਪਹਿਲਾਂ ਪਸ਼ੂ ਪਾਲਕ ਨੇ ਇੱਕ ਜਿਹੜਾ ਸੂਆ ਹੈਗਾ ਉਹਦੇ ਲਈ ਬਹੁਤ ਵੱਡੀ ਚੀਜ਼ ਹੈ।
ਹਾਂਜੀ ਹਾਂਜੀ
ਤਾਂ ਉਹਦੇ 'ਚ ਕੀ ਹੁੰਦਾ, ਸੂਣ ਦੇ ਸਮੇਂ ਪਸ਼ੂ ਨੂੰ ਕੁਝ ਪਸ਼ੂ ਨੂੰ ਸਮੱਸਿਆਵਾਂ ਆਉਂਦੀਆਂ ਨੇਗੀਆਂ।
ਹਾਂਜੀ ਹਾਂਜੀ।
ਉਹ ਕੀ ਹੁੰਦੀਆਂ ਨੇ, ਜਿੱਦਾਂ ਅਸੀਂ ਕਹਿ ਲਈਏ ਪਸ਼ੂ ਦਾ ਲੇਵਾ ਨਾ ਬਣਨਾ, ਲੇਵਾ ਨਾ ਬਣਨਾ ਜਾਂ ਪਸ਼ੂ ਦੀ ਜੇਰ ਫਸਣਾ। ਮੱਝਾਂ ਦੇ ਵਿੱਚ ਖਾਸ ਕਰ ਅਸੀਂ ਦੇਖਦੇ ਹਾਂ ਪਿੱਛਾ ਦਿਖਾਣਾ, ਸੂਣ ਸਮੇਂ ਬੱਚਾ ਫਸਣਾ ਜਾਂ ਸੂਣ ਤੋਂ ਬਾਅਦ ਦੁੱਧ ਦਾ ਬੁਖਾਰ ਹੀ ਆਮ ਸਮੱਸਿਆ ਦੇਖਣ ਨੂੰ ਮਿਲਦੀ
ਠੀਕ ਹੈ ਜੀ। ਆਉਂਦੀ ਆਉਂਦੀ ਬਈ। ਹਾਂਜੀ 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 ਹਾਂ, ਜੇਰ ਦੀ ਸਮੱਸਿਆ ਮੈਂ ਆਮ ਹੀ ਵੇਹਨੇ ਆਪਾਂ ਜੀ ਗਾਵਾਂ 'ਚ।
ਬਿਲਕੁਲ ਗਾਵਾਂ ਦੇ ਵਿੱਚ।
ਹਾਂਜੀ।
ਤਾਂ ਉਹਦੇ ਲਈ ਪਸ਼ੂ ਪਾਲਣ ਜਿਹੜਾ ਹੈਗਾਗਾ ਉਹਦਾ ਇੱਕ ਸੂਆ ਵਧੀਆ ਕਰਨ ਦੇ ਲਈ ਇੱਕ ਸਾਡਾ ਉਤਪਾਦ ਆਉਂਦਾ ਮੈਟਾਬੋਲਾਈਟ ਮਿਕਸ। ਇਹਨੂੰ ਕੀ ਕਰਨਾ, ਇਹਨੂੰ ਅਸੀਂ ਸੂਣ ਤੋਂ 20 ਦਿਨ ਪਹਿਲਾਂ ਦੇਣਾ।
ਓਕੇ ਜੀ।
ਇਹਦੇ ਵਿੱਚ ਜੋ ਖੁਰਾਕੀ ਤੱਤ ਨੇ ਉਹ ਪਸ਼ੂ ਨੂੰ ਕੀ ਕਰਦੇ ਨੇ, ਪਸ਼ੂ ਦਾ ਜਿਹੜਾ ਸੂਆ ਗਾ ਉਹਨੂੰ ਸਹੀ ਕਰਦੇ ਨੇ। ਉਹ ਸੂਆ ਕਿੱਦਾਂ ਸਹੀ ਹੁੰਦਾ? ਇੱਕ ਤਾਂ ਮੈਟਾਬੋਲਾਈਟ ਮਿਕਸ ਜਦੋਂ ਅਸੀਂ ਪਸ਼ੂ ਨੂੰ ਸੂਣ ਤੋਂ 20 ਦਿਨ ਪਹਿਲਾਂ ਰੋਜ਼ ਦਾ 100 ਗ੍ਰਾਮ ਦਿੰਨੇ ਆ, ਇਹ ਕੀ ਕਰੇਗਾ, ਪਸ਼ੂ ਦੇ ਲੇਵੇ ਦਾ ਵਿਕਾਸ ਕਰਾਏਗਾ ਚੰਗੀ ਤਰ੍ਹਾਂ।
ਓਕੇ। ਇਹ ਪੁੜੀਆਂ ਬਾਈ ਜੀ 100-100 ਗ੍ਰਾਮ ਦੀ ਪੁੜੀ ਹੈ।
ਹਾਂਜੀ, ਇਹਦੇ ਵਿੱਚ 50-50 ਗ੍ਰਾਮ ਦੀਆਂ ਪੁੜੀਆਂ ਨੇਗੀਆਂ, 20 ਪੁੜੀਆਂ ਨੇ, 40 ਪੁੜੀਆਂ ਅਸੀਂ ਸੂਣ ਤੋਂ 20 ਦਿਨ ਪਹਿਲਾਂ ਦੇਣੀਆਂ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਰੋਜ਼ ਦੀ 100 ਗ੍ਰਾਮ ਤੁਸੀਂ ਮੰਨ ਕੇ ਚੱਲੋ, ਮਤਲਬ 20 ਦਿਨ ਪਹਿਲਾਂ 2 ਕਿਲੋ ਦਾ ਮੈਟਾਬੋਲਾਈਟ ਲੱਗ ਜਾਂਦਾ ਹੈਗਾ।
ਠੀਕ ਹੈ ਜੀ। ਓਕੇ ਜੀ। ਓਕੇ ਜੀ।
ਉਹਦਾ ਸਾਨੂੰ ਫਾਇਦਾ ਕੀ ਮਿਲਦਾ ਹੈਗਾ, ਪਸ਼ੂ ਦਾ ਜਿਹੜਾ ਥਣਾ ਦੀ ਬਣਤਰ ਵਧੀਆ ਹੁੰਦੀ ਹੈ, ਲੇਵੇ ਦਾ ਵਿਕਾਸ ਹੁੰਦਾ।
ਸਹੀ ਹੈ ਜੀ।
ਤੇ ਜਿਹੜੀਆਂ ਥਣਾਂ ਦੇ ਵਿਕਾਸ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਨੇਗੀਆਂ, ਪਸ਼ੂ ਦਾ ਕਹਿਣਾ ਜੇਰ ਫਸਣੀ, ਬੱਚਾ ਫਸਣਾ, ਜਾਂ ਅਸੀਂ ਗੱਲ ਕਰਦੇ ਹਾਂ ਸੂਣ ਤੋਂ ਬਾਅਦ ਪਸ਼ੂ ਦਾ ਦੁੱਧ ਦਾ ਬੁਖਾਰ ਹੋਣਾ, ਆਮ ਸਮੱਸਿਆ ਪਿੰਡਾਂ ਦੇ ਵਿੱਚ ਦੇਖੀ ਜਾਂਦੀ ਹੈਗੀ।
ਹਾਂਜੀ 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 ਹਾਂਜੀ।
ਇਹ ਜਿਹੜਾ ਮੈਟਾਬੋਲਾਈਟ ਮਿਕਸ ਆ ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦਾ ਗਾ।
ਹੱਲ ਕਰੂਗਾ। ਠੀਕ ਹੈ।
ਅਸੀਂ ਸੂਣ ਤੋਂ ਪਹਿਲਾਂ ਇਹਨੂੰ ਕਹਿੰਦੇ ਹਾਂ ਹਰੇਕ ਪਸ਼ੂ ਪਾਲਕ ਵੀਰ ਨੂੰ ਕਿ ਆਪਣੇ ਪਸ਼ੂ ਨੂੰ ਸੂਣ ਤੋਂ 20 ਦਿਨ ਪਹਿਲਾਂ ਮੈਟਾਬੋਲਾਈਟ ਮਿਕਸ ਜ਼ਰੂਰ ਦੇਵੋ, ਤਾਂ ਜੋ ਉਹਨੂੰ ਸੂਣ ਸਮੇਂ ਤੇ ਸੂਣ ਤੋਂ ਬਾਅਦ ਕੋਈ ਸਮੱਸਿਆ ਨਾ ਆਵੇ।
ਹਾਂਜੀ। ਠੀਕ ਹੈ ਜੀ। ਸਹੀ ਹੈ।
ਕਿਉਂਕਿ ਜੇਕਰ ਸੂਏ ਦੇ ਵਿੱਚ ਕੋਈ ਵੀ ਸਮੱਸਿਆ ਆ ਗਈ ਤਾਂ ਇੱਕ ਸੂਆ ਪਸ਼ੂ ਦਾ 1 ਸਾਲ 1.5 ਸਾਲ ਖਰਾਬ ਹੀ ਹੁੰਦਾ।
ਸਹੀ ਹੈ ਜੀ।
ਤਾਂ ਉਹਨਾਂ ਸਮੱਸਿਆਵਾਂ ਜਿਹੜੀਆਂ ਸੂਣ ਦੌਰਾਨ ਆਉਂਦੀਆਂ ਨੇ ਪਸ਼ੂਆਂ ਨੂੰ, ਉਹਨਾਂ ਤੋਂ ਬਚਾਉਣ ਦੇ ਲਈ ਮੈਟਾਬੋਲਾਈਟ ਮਿਕਸ ਅਸੀਂ ਕਹਿੰਦੇ ਹਾਂ ਕਿ ਸੂਣ ਤੋਂ 20 ਦਿਨ ਪਹਿਲਾਂ ਜ਼ਰੂਰ ਦਿੱਤਾ ਜਾਵੇ।
ਠੀਕ ਹੈ ਜੀ।
ਜੀ
ਬਹੁਤ ਵਧੀਆ ਡਾਕਟਰ ਸਾਹਿਬ ਲੱਗਿਆ ਤੁਹਾਡੇ ਨਾਲ ਮਿਲ ਕੇ, ਬਹੁਤ ਵਧੀਆ ਵਧੀਆ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਜਾਣਕਾਰੀ ਦਿੱਤੀ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਕਮੈਂਟ ਦੇ ਵਿੱਚ ਦੱਸੋ ਬਈ ਤੁਸੀਂ ਇਸ ਕੰਪਨੀ ਦੇ ਕਿਹੜੇ-ਕਿਹੜੇ ਪ੍ਰੋਡਕਟ ਵਰਤਦੇ ਹੋ ਤੇ ਤੁਹਾਨੂੰ ਕਿਵੇਂ ਦੇ ਰਿਜ਼ਲਟ ਮਿਲੇ। ਤੇ ਬਾਕੀ ਅਸੀਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਕੇ ਓਕੇ ਜੀ, ਧੰਨਵਾਦ।